ਹਾਂਜੀ ਅੱਜ ਤੁਸੀਂ ਦੋਨੋਂ ਜਣੇ ਵਲੌਗ ਸ਼ੁਰੂ ਕਰੋ। ਚਲੋ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Welcome to another vlog ਅੱਜ ਮੈਂ ਬਣਾ ਰਿਹਾ ਪਾਪਾ ਦਾ ਵਲੌਗ ਤੇ ਆਪਾਂ ਕੱਲ੍ਹ ਆਏ ਸੀ
ਹੂੰ। ਅੱਛਾ। ਅੱਛਾ ਕੱਲ ਆਏ ਸੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਸੀ ਬਲੌਗ ਚੈਨਲ ਸਾਰੇ ਦੇਖ ਦੇਖਣ ਵਾਲੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ। ਹੈਪੀ ਲੋਹੜੀ ਜੀ ਸਾਰਿਆਂ ਨੂੰ। ਆਹ ਲੋਹੜੀ ਤੁਹਾਡੇ ਲਈ ਬਹੁਤ
ਫਤਿਹ।
ਹੈਪੀ ਲੋਹੜੀ ਸਾਰਿਆਂ ਨੂੰ
ਖੁਸ਼ੀਆਂ ਭਰੀ ਹੋਵੇ। ਤੇ ਬਾਕੀ ਜੀ ਅਸੀਂ ਦੋਨੋਂ ਤਿਆਰ ਹੋ ਗਏ ਹਾਂ।
ਹਾਂ ਅੱਜ ਅਸੀਂ ਬਲਿੰਦਰ ਨੂੰ ਅੱਜ ਅਸੀਂ ਪਰਨਾ ਬੰਨਤਾ।
ਗਗਨ ਵੀ ਰੈਡੀ ਆ। ਤੇ ਤੇ ਅੱਜ ਬਹੁਤ ਵਧੀਆ ਦਿਨ ਆ ਲੋਹੜੀ ਦਾ। ਤੇ ਸ਼ਾਮ ਨੂੰ ਅਸੀਂ
ਤੇ ਅੱਜ ਬਾਸੀ ਵਲੌਗ ਦੀ ਜਿਹੜੀ ਫੈਮਿਲੀ ਹੈਗੀ ਨਾ ਉਹ ਕੰਪਲੀਟ ਹੋ ਗਈ।
ਕੰਪਲੀਟ ਹੋ ਗਈ ਹੈ।
ਹਨਾ?
ਤੇ ਅੱਜ
ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਹੈਪੀ ਲੋਹੜੀ।
ਹਾਂਜੀ।
ਤੁਸੀਂ ਨਹੀਂ ਬੋਲਦੇ ਟਿੱਡੂ?
ਹੈਪੀ ਲੋਹੜੀ ਸਾਰਿਆਂ ਨੂੰ ਹੈਪੀ ਲੋਹੜੀ ਸਾਰਿਆਂ ਨੂੰ
ਹੂੰ?
ਤੇ ਅੱਜ ਸ਼ਾਮ ਨੂੰ ਸੈਲੀਬ੍ਰੇਟ ਕਰਾਂਗੇ ਲੋਹੜੀ।
ਹਾਂ ਫਿਰ ਉਹਦਾ ਵਲੌਗ ਪਾਵਾਂਗੇ ਕੱਲ ਤੇ ਹੁਣ ਅਸੀਂ ਜਾ ਰਹੇ ਹਾਂ ਉੱਧਰ ਦੀਦੀ ਘਰੇ ਕਿਉਂਕਿ ਅੱਜ ਨਾਸ਼ਤਾ ਅਸੀਂ ਉੱਥੇ ਕਰਨਾ ਆ।
ਹਾਂਜੀ। ਠੀਕ ਹੈ ਜੀ।
ਹਨਾ ਫਤਿਹ?
ਹੂੰ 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 ਪਾਪਾ
ਹੈ? ਹੂੰ ਹੂੰ। ਤੇ ਪਰਨਾ ਦੱਸਿਓ ਬਲਿੰਦਰ ਦੇ ਕਿੱਦਾਂ ਲੱਗ ਰਿਹਾ। ਫਿਰ ਅਸੀਂ ਬਲਿੰਦਰ ਨੂੰ ਪੱਗ ਬਣਾਉਣੀ ਸ਼ੁਰੂ ਕਰਾਂਗੇ।
ਠੀਕ ਹੈ ਜੀ। ਦੱਸਿਓ ਮੇਰਾ ਪਰਨਾ ਤੁਹਾਨੂੰ ਕਿਵੇਂ ਲੱਗ ਰਿਹਾ?
ਤੁਹਾਨੂੰ ਕਿਵੇਂ ਲੱਗ ਰਿਹਾ ਆਪਣੇ ਆਪ ਨੂੰ ਦੇਖ ਕੇ?
ਮੈਨੂੰ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ?
ਹੂੰ।
ਬਸ ਫਿਰ ਠੀਕ ਹੈ। ਇੱਕ ਨਾ ਸੰਗਰੂਰ ਬੰਨ੍ਹਦੇ ਪੱਗ ਅਵਤਾਰ ਭਾਜੀ ਉੱਥੋਂ ਬਣਾ ਕੇ ਆਉਂਦੇ ਨੇ।
ਹੂੰ।
ਤੇ ਆਪਾਂ ਉੱਥੋਂ ਬਣਾਵਾਂਗੇ। ਲੈ ਫਤਿਹ ਮੰਮਾ ਪਾਪਾ ਦਿਖਾਓ। ਮੰਮਾ ਪਾਪਾ ਦਿਖਾਓ। ਸੰਗੀ ਜਾਂਦਾ ਬੱਚੇ ਆ ਰਹੇ ਸੀ?
ਉਧਰ ਇੱਧਰ ਆ ਜਾਓ ਨਾ ਫਤਿਹ ਫਤਿਹ ਇੱਧਰ ਆਓ।
ਹੈਂ? ਕਿੱਧਰ? ਮੈਂ ਖੜੀ ਸੀਗੀ ਮੈਂ ਉੱਧਰ ਜਾਣਾ ਸੀਗਾ ਕਾਹਲੀ ਚ ਸੀਗੀ ਉੱਥੇ ਹਨੇਰਾ ਸੀਗਾ।
ਇੱਧਰ ਆਓ ਅੱਗੇ ਤੁਸੀਂ।
ਉਧਰ ਜਾਓ ਤੁਸੀਂ। ਮੋਂਦੇ ਆ ਰਿਹਾ?
ਪੂਰਾ।
ਹੈ? ਪੂਰਾ ਆ ਰਿਹਾ ਪਾਪਾ ਦਾ ਪਰਨਾ ਸੋਹਣਾ ਲੱਗ ਰਿਹਾ। ਹੈ? ਪਰਨੀਤ ਚਾਚੂ ਦੇ ਪਰਨਾ ਹੀ ਸੈੱਟ ਕਰੀ ਜਾ ਰਿਹਾ। ਪਰਨੀਤ ਆਪ ਤੂੰ ਅੱਜ ਪਰਨਾ ਨਹੀਂ ਬੰਨਿਆ ਹੈਗਾ।
ਮੈਂ ਮੈਂ ਨਹਾ ਕੇ ਵੜਨਾ।
ਹੈ?
ਨਹਾਉਣਾ ਮੈਂ।
ਨਾਲਾ ਪੁੱਤ ਨਾਲਾ ਚੰਗਾ। ਚਲੋ ਚੱਲੀਏ। ਹਾਂਜੀ ਫਤਿਹ 24 ਘੰਟੇ ਲੜਾਈ ਤੇ ਚੜਿਆ ਰਹਿੰਦਾ।
ਹਾਂ।
ਸਹੀ ਲੱਗ ਰਿਹਾ ਪਰਨਾ ਮੰਮੀ?
ਹੱਥ
ਮੰਮੀ ਦੱਸੋ ਪਰਨਾ।
ਪਰਨਾ ਸਹੀ ਲੱਗ ਰਿਹਾ ਬਲਿੰਦਰ ਦੇ?
ਬਹੁਤ ਵਧੀਆ ਕਿਹਨੇ ਬੰਨਿਆ
ਪਰਨੀਤ ਪਰਨੀਤ ਨੇ।
ਪ- ਪਰਨੀਤ ਨੇ।
ਵਧੀਆ ਬੰਨਿਆ
ਸੋਹਣਾ ਮੰਨਤਾ ਹਨਾ?
ਹਾਂ।
ਵਧੀਆ ਲੱਗਦਾ ਉਹ ਗੰਜਾ ਜਿਹਾ ਨਹੀਂ ਚੰਗਾ ਲੱਗਦਾ
ਹੋਰ? ਮੈਂ ਤਾਂ ਹੀ ਕਹਿੰਦੀ ਨਾ ਪੱਗ ਬੰਨਣੀ ਸ਼ੁਰੂ ਕਰ ਦੋ ਹੁਣ ਤੁਸੀਂ।
ਉਹ ਪੱਗ ਬੰਨਿਆ ਕਰ ਸਿੱਖ
ਠੀਕ ਹੈ?
ਠੀਕ ਹੈ
ਹੂੰ ਆਪਾਂ ਮੇਰੀ ਫਰੈਂਡ ਦੇ ਵਿਆਹ ਜਾਣਾ ਉਦੋਂ ਪਹਿਲਾਂ ਪੱਗ ਬੰਨਣੀ ਸ਼ੁਰੂ ਕਰ ਲਓ।
ਚਲੋ ਠੀਕ ਹੈ ਜੀ।
ਹੂੰ ਆ ਚੱਲੀਏ ਫਿਰ।
ਚਲੋ ਜੀ।
ਹਾਂਜੀ। ਉਹਨੂੰ ਚੱਕ ਕੇ ਲੈ ਕੇ ਆਓ ਬਲਿੰਦਰ ਜਾਓ। ਆ ਚੱਲਾਂਗੇ ਚੱਲਾਂਗੇ ਆ ਜਾਓ। ਆ ਜਾਓ ਚੱਲਾਂਗੇ।
ਕਹਿ ਤਾਂ ਪੁੱਤ ਚੱਲਾਂਗੇ।
ਆਓ ਦੇਖੋ
ਜਾਣਾ ਹੀ ਸੁਨਾਮ ਜਾਣਾ ਹੀ ਜਾਂਦੇ ਆ ਬਸ।
ਜਾਇਓ।
ਉਹ ਚੱਲਾਂਗੇ ਬੁਲਟ ਤੇ ਚੱਲਾਂਗੇ।
ਆ ਜਾਓ ਦੀਦੀ ਛੇਤੀ। ਚਲੋ। ਐਂ ਕਰ ਅੱਜ ਤੁਹਾਨੂੰ ਮੰਮਾ ਨੂੰ ਨਾ ਉੱਥੇ ਦਹੀਂ ਫੜਾ ਕੇ ਆ ਕੇ ਇਹਦੇ ਨਾਲ ਖਾਊਂਗੀ ਮੈਂ। ਰੱਖਿਆ ਯਾਰ।
ਚਲੋ ਪੁੱਤ।
ਰੱਖਿਆ ਜੇ ਕਿਸੇ ਨੇ ਲੈਣਾ ਹੋਇਆ ਲੈ ਲੂਗਾ।
ਗੱਲ ਸੁਣੀ ਤੇ ਹੁੰਦੀ।
ਭੱਜ। ਉਧਰ ਇੱਕ ਬੰਦਾ ਰੋਟੀ ਖਾ ਰਿਹਾ ਤੇ ਦੂਜੇ ਬੰਦੇ ਨੇ ਪੂਰੀ ਰੌਣਕ ਲਾ ਰੱਖੀ ਫੋਨ ਦੇ ਕੋਲ। ਐਂਟਰਟੇਨਮੈਂਟ ਹੋ ਰਿਹਾ ਨਾਲ ਨਾਲ। ਵਾਹਿਗੁਰੂ। ਦਮੂ ਤੈਨੂੰ ਵਲੌਗ ਨਾਲ ਛਿੱਕਾਂ ਕਾਹਤੋਂ ਹੁੰਦੀਆਂ?
ਪਤਾ ਨਹੀਂ ਯਾਰ।
ਹਾਂ ਜਦੋਂ ਵਲੌਗ ਸ਼ੁਰੂ ਕਰਦੇ ਦਮਾ ਛਿੱਕਣ ਲੱਗ ਜਾਂਦੀ ਹੈ। ਦਮਾ ਕਿਆ ਚੱਕਰ ਹੈ ਦਮਨ? ਮੈਂ ਯਾਰ ਬਟਰ ਵੀ ਲਾਉਣਾ ਉੱਤੇ ਜ਼ਿਆਦਾ ਹੋ ਜਾਣਾ। ਭਾਜੀ ਤਾਂ ਆਂਹਦੇ ਸਾਡੇ ਵੈਸੇ ਡਾਈਟਿੰਗ ਤੇ ਨੇ।
ਆਹੋ ਉਹ ਤਾਂ ਬਹੁਤ ਆਈਟਮ ਢਿੱਡ ਦਾ ਨਾਲ ਲੱਗ ਗਿਆ ਮਾੜਾ ਹੋ ਮਾੜਾ ਹੋ ਗਿਆ ਉਹ।
ਨਹੀਂ ਭਾਜੀ ਕਹਿੰਦੇ ਹੁੰਦੇ ਘਿਓ ਘੱਟ ਲਾਈਦਾ ਨਾ। ਹੋਰ ਭਾਜੀ ਕਮਜ਼ੋਰ ਹੋ ਗਏ ਭਾਈ ਨੂੰ ਬਟਰ ਜ਼ਿਆਦਾ ਲਾ ਕੇ ਦੇਣਾ ਹੁਣ ਰੋਟੀ ਤੇ।
ਆਈ ਜੌਨਸਨ
ਓ ਓ ਓ ਓ ਓ ਓ ਗੜਬੜ ਹੋ ਚੱਲੀ। ਹਾਂ ਨਾ ਖਾ ਕੇ ਰੋਟੀਆਂ ਆਲੂ ਵਾਲੀਆਂ ਤੇ ਉਸ ਤੋਂ ਬਾਅਦ ਹੀ ਜਾਣਾ ਸੁਨਾਮ। ਕਿਹੜਾ ਰਹਿ ਗਿਆ ਰੋਟੀ ਖਾਣਾ? ਵਰਿੰਦਰ ਰੋਟੀ ਹੋਰ ਲੋਗੇ?
ਆ ਦੇ ਦਿਓ ਭਾਈ ਨੂੰ।
ਆ ਲਓ ਭਾਜੀ। ਉਹ ਦੂਜੇ ਭਾਂਡੇ ਜਿਹੜਾ ਤੁਸੀਂ ਖਾਓ।
ਪਾਪਾ ਚਾਹ ਲੋਗੇ ਕਿ ਦਹੀਂ?
ਚਾਹ।
ਚਾय।
ਇਹ ਤਾਂ ਚਾਹ ਲੈਂਦੇ ਸਾਰੇ ਦਹੀਂ ਤਾਂ ਮੈਂ ਲਿਆਂਦਾ।
ਪਾਇਓ ਚਾਹ ਮਾਸੀ ਚਾ ਪਾਪਾ ਨੂੰ।
ਤੂੰ ਦਹੀਂ ਚੱਕ ਲੈ ਡਾਈਨਿੰਗ ਟੇਬਲ ਤੇ ਪਿਆ।
ਇਹਨੇ ਨਹੀਂ ਖਾਣਾ ਉਹਨੇ।
ਆ ਵੀ ਇੱਧਰ ਪਿਆ। ਅੱਛਾ ਉਹ ਤਾਂ ਰਹਿਣ ਦੇ ਉੱਥੇ ਹੀ ਫਿਰ ਕਾਲਜ ਪਿਆ ਮੈਂ ਖਾ ਲਾਂਗੀ।
ਚਾਹ ਦਿੱਤੀ ਨੀ ਚਾਚੂ ਹਜੇ ਤੱਕ?
ਨਹੀਂ ਨਹੀਂ ਭਾਜੀ
ਦੇ ਬੁਲਾਈ ਚਲੋ ਸਾਰਿਆਂ ਨੂੰ ਵਾਰੀ ਵਾਰੀ।
ਬੁਲਾਨੀ ਆ ਬੁਲਾਨੀ ਆ।
ਕੋਈ ਨਾ ਇੱਕ ਇੱਕ ਕਰਕੇ ਕਰਨ ਫਿਰ ਗਾਹ ਪੈ ਜਾਣਾ। ਹਾਂ ਹਾਂ ਦੋ ਹੀ ਨੇ।
ਹਾਂ ਇਹ ਖਾ ਲੈਣਾ ਫਿਰ ਉਹ ਦੋ ਆ ਜਾਣਗੇ।
ਆਲੂ ਬਸ ਚਾਹ। ਗਗਨ ਨੂੰ ਦੇ ਦੇ ਗਗਨ ਖਾ ਲੂਗੀ। ਹਾਂ ਗਗਨ ਖਾ ਲੂਗੀ।
ਖਾਣੀ ਮੈਂ ਪਹਿਲਾਂ ਕੁਲਿੰਦਰ ਭਾਈ ਨੂੰ ਖਾਣਾ ਯਾਰ। ਮੱਝਾ ਫੋਨ ਮਾਰੀ ਫੋਨ ਤੋਂ। ਲੋ ਗਾਇਸ ਫਾਈਨਲੀ ਮੇਰਾ ਗੱਡੀ ਦੇ ਅੱਗੇ ਬਹਿਣ ਦਾ ਦਿਨ ਆ ਗਿਆ। ਤੇ ਸਾਡੇ ਡਰਾਈਵਰ ਸਾਹਿਬ ਬਾਹਰੇ ਗੱਡੀ ਚਲਾਈ ਹੋਈ ਹੈ ਤੇ ਹੁਣ ਉਰੇ ਮਤਲਬ ਇੰਡੀਆ 'ਚ ਗੱਡੀ ਚਲਾਉਣ ਲੱਗਿਆ ਨਾ ਵੀ ਐਂ ਲੱਗ ਰਿਹਾ ਆ। ਮੈਂ ਬ੍ਰਦਰ ਨੂੰ ਕਹਿ ਰਹੀ ਧਿਆਨ ਨਾਲ ਚਲਾਓ ਗੱਡੀ ਚਲਾਉਂਦੇ ਕਿਤੇ ਨਰਵਸ ਨਾ ਹੋ ਜਿਓ। ਉੱਥੇ ਅਗਲੇ ਸਾਰੇ ਰੂਲ ਫੋਲੋ ਕਰਦੇ ਨੇ, ਇੱਥੇ ਤੇ ਅਗਲੇ ਕਹਿੰਦੇ ਵੀ ਮਾਰ ਕੇ ਲੰਘ ਜਾਂਗੇ ਪਰ ਲੰਘਣਾ ਅਸੀਂ, ਹਨਾ ਫਤਿਹ? ਤੇ ਨਾਲ ਸਾਡੇ ਚੱਲੀ ਆ ਚੂਈ, ਅਸੀਂ ਜਾ ਰਹੇ ਹਾਂ ਸੰਗਰੂਰ ਥੋੜੀ ਬਹੁਤੀ ਸ਼ਾਪਿੰਗ ਕਰਨ ਤੇ ਦੇਖਦੇ ਹਾਂ ਕੁਝ ਲੈ ਕੇ ਆਉਂਦੇ ਆ ਕਿ ਨਹੀਂ, ਅਜੇ ਪਤਾ ਨਹੀਂ ਹੈਗਾ ਵੀ ਲੈਣਾ ਕੀ ਕੀ ਹੈ, ਉੱਥੇ ਜਾ ਕੇ ਦੇਖਾਂਗੇ। ਅਜੇ ਤਾਂ ਸਾਡਾ ਕੋਈ ਖਾਸ ਪਲਾਨ ਨਹੀਂ, ਬਸ ਉਹੀ ਆਊਟਿੰਗ ਲਈ ਨਿਕਲ ਆਏ। ਪਰ ਤੁਸੀਂ ਕੁਝ ਲੈਣਾ
ਮੈਂ ਫਿਰ ਲੈਣਾ ਕੀ
ਹੈ? ਫਤਿਹ ਸਿੰਘ ਨੇ ਤਾਂ ਸਾਰੀ ਸ਼ਾਪਿੰਗ ਕਰ ਲਈ ਮਤਲਬ ਪਟਿਆਲੇ ਤੋਂ, ਇਹਨੇ ਤਾਂ ਉਦੋਂ ਪੂਰੀ ਐ ਰੱਜ ਕੇ ਸ਼ਾਪਿੰਗ ਕੀਤੀ ਹੈ, ਕੋਈ ਕਸਰ ਨਹੀਂ ਛੱਡੀ ਹੈਗੀ।
ਨਹੀਂ ਮੈਂ ਲੈਣੀ ਹੈ ਬਸ ਫਿਰ ਅੱਧਾ ਟਾਈਮ ਤਾਂ ਉੱਥੇ ਹੀ ਕੱਢ ਕੇ ਆਉਣਾ ਬੱਸਾਂ ਨੂੰ ਫਿਰੋਂਗੇ ਫਿਰ ਰਾਤ ਨੂੰ ਸਾਰੇ ਸੁੱਤੇ ਹੋਣ।
ਹਾਂਜੀ ਹਾਂ ਠੀਕ ਹੈ ਠੀਕ ਹੈ
ਮੰਮਾ ਨੂੰ ਮੈਂ ਲਊਂਗਾ ਮੈਂ
ਠੀਕ ਹੈ ਠੀਕ ਹੈ ਲੈ ਲਿਓ। ਫਤਿਹ ਦੱਸੇ ਕੀ ਕਹਿ ਰਿਹਾ ਫਤਿਹ ਨਾ ਕਹਿੰਦਾ ਅੱਗੇ ਨਾ ਉਹ ਈ ਰਿਕਸ਼ਾ ਨਹੀਂ ਜਾਂਦਾ ਹੁੰਦਾ, ਕਹਿੰਦਾ ਮੈਨੂੰ ਇੱਕ ਈ ਰਿਕਸ਼ਾ ਹੀ ਦੇ ਦਵਾ ਦਿਓ ਤੇ ਮਤਲਬ ਮੈਨੂੰ ਥੋੜੇ ਬਹੁਤੇ ਪੈਸੇ ਤਾਂ ਬਣ ਗਏ। ਹੈ ਫਤਿਹ ਕਿਉਂ?
ਚਲੋ ਉਹ ਵੀ ਮੇਰੇ ਕੋਲ ਪੈਸੇ ਇਕੱਠੇ ਹੋ ਗਏ ਹੁਣ ਹੋਰ ਬਣ ਜਾਣਗੇ।
ਹਾਂ ਕੱਲ ਫਤਿਹ ਨੇ ਕੀਤਾ, ਤੁਸੀਂ ਦੇਖੀ ਹੈ ਨਾ ਵੀਡੀਓ, ਫਤਿਹ ਨੇ ਆਪਣੀ ਗੁੱਲਕ, ਮੈਂ ਵੈਸੇ ਹੀ ਕਿਹਾ ਸੀ ਕਿ ਚਲ ਪਾਪਾ ਦੇ ਆਉਣ ਤੇ ਹਨਾ ਤੋੜ ਲਈ ਗੁੱਲਕ, ਤੇ ਫਤਿਹ ਤੇ ਬਸ ਸੀਰੀਅਸ ਲੈ ਗਿਆ। ਫਤਿਹ ਕਹਿੰਦਾ ਵੀ ਜਦੋਂ ਪਾਪਾ ਮਤਲਬ ਹੁਣ ਬਸ ਅੱਜ ਆ ਗਏ ਨੇ ਤੇ ਅੱਜ ਦੇ ਅੱਜ ਹੀ ਗੁੱਲਕ ਤੋੜਨੀ ਹੈ। ਜੇ ਪਾਪਾ ਹੁਣੀ ਚਾਹ ਪੀ ਰਹੇ ਤੇ ਇਹ ਨਾ ਗੁੱਲਕ ਲੈ ਕੇ ਬੈਠਾ ਹੋਇਆ ਸੀਗਾ, ਕਹਿੰਦਾ ਕਿ ਮੈਂ ਗੁੱਲਕ ਤੋੜਨੀ ਹੈ, ਹੁਣੇ ਹੀ ਤੋੜੋ, ਛੇਤੀ ਕਰੋ। ਤੇ ਗਾਇਸ ਟ੍ਰੈਫਿਕ ਬਹੁਤ ਹੈ, ਸੋ ਮੈਂ ਗੱਡੀ 'ਚ ਤਾਂ ਨਹੀਂ ਵਲੌਗ ਬਣਾ ਰਹੀ ਵੀ ਬਲਵਿੰਦਰ ਡਿਸਟਰੈਕਟ ਨਾ ਹੋ ਜਾਣ ਕਿਤੇ ਵਲੌਗਿੰਗ 'ਚ, ਤੇ ਪਹਿਲਾਂ ਆਪਾਂ ਪਹੁੰਚ ਜਾਈਏ ਆਪਣੀ ਮੰਜ਼ਿਲ ਤੇ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਾਂਗੇ। ਲੋ ਜੀ ਅਸੀਂ ਲੋਹੜੀ ਦਾ ਸੈਟਅਪ ਤਿਆਰ ਕੀਤਾ, ਇੱਥੇ ਸਾਰੇ ਜਣੇ ਅਸੀਂ ਇੱਥੇ ਬੈਠਾਂਗੇ ਤੇ ਮਤਲਬ ਦੀਦੀ ਹੁਣੀ ਵੀ, ਅਸੀਂ ਵੀ, ਸਾਰਾ ਪਰਿਵਾਰ ਅਸੀਂ ਇੱਥੇ ਇਕੱਠੇ ਹੋ ਕੇ ਲੋਹੜੀ ਸੈਲੀਬ੍ਰੇਟ ਕਰਨੀ ਆ। ਲਓ ਜੀ ਆਟਾ ਗੁੰਨੋ ਜੀ।
ਲੋ ਗਾਇਸ ਅੱਜ ਇੰਨੀ ਠੰਡ ਹੈ ਨਾ ਲੋਹੜੀ ਵਾਲੇ ਦਿਨ ਕਿ ਮੈਂ ਜਿਹੜਾ ਸੂਟ ਪਾਇਆ ਸਾਰਾ ਲੁੱਕ ਲੱਕ ਗਿਆ, ਮੈਂ ਤਾਂ ਕੋਟੀਆਂ ਚੜਾ ਰੱਖਿਆ ਤੇ ਡਬਲ ਡਬਲ ਤੇ ਜੁੱਤੀ ਮੈਂ ਆਪਣੀ ਮਾਂ ਦੀ ਪਾ ਰੱਖੀ ਆ ਪੈਰਾਂ 'ਚ।
ਮੈਂ ਮੰਮੀ ਦੀ ਜੁੱਤੀ ਸਾਂਭੀ ਤੂੰ ਫਿਰ ਚੱਕ ਲਿਆਂਦੀ।
ਆ ਗਈ ਜੇ ਫੇਰ ਇਹਨੂੰ ਫੇਰ ਪਤਾ ਲੱਗ ਗਿਆ, ਫੇਰ ਬੋਲਣ ਲੱਗ ਗਿਆ।
ਹੋਰ ਮੈਂ ਮੰਮੀ ਦੀ ਜੁੱਤੀ ਵਿਚਾਰੀ ਦੀ ਸਾਂਭ ਕੇ ਰੱਖੀ ਚੱਕ ਲਿਆਂਦੀ ਮਿੰਟ ਕੁ ਬਾਅਦ ਜਾ ਕੇ।
ਮੈਂ ਕਿਹਾ ਮੈਂ ਕਿਹਾ ਉਹਨੂੰ ਹੁਣ ਮੈਂ ਪਾਈ ਤਾਂ ਹੈਗੀ, ਹੁਣ ਨਵੀਂ ਲੈ ਦਾਂਗੀ।
ਨਹੀਂ ਉਹ ਉਹਨੂੰ ਜੁੱਤੀ ਵਾਲੀ
ਨਹੀਂ, ਉਹਨੂੰ ਹੋਰ ਸੋਹਣੀ ਨਵੀਂ ਲੈ ਦਾਂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ welcome to ਨਾ
ਉਹ ਤਾਂ ਕਹਿੰਦੀ ਵੀ ਹੌਲੀ ਏ। ਮੰਮੀ ਕਹਿੰਦੀ ਵੀ ਇਹ ਹੌਲੀ ਏ। ਤੈਨੂੰ ਮੈਂ ਪੇਮੈਂਟ ਕਰਨੀ ਇਹਦੀ ਕੀ ਇਹ?
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ welcome to our vlog
ਹੈ?
ਤੇ ਉਹ
ਅੱਜ ਸ਼ੁਰੂ
ਨਹੀਂ, ਇਹਦੀ ਪੇਮੈਂਟ ਲੱਗੀ ਹੋਈ ਤੈਨੂੰ ਮੈਂ।
ਸਾਰਿਆਂ ਨੂੰ ਹੈਗੀ ਹੈਪੀ ਲੋਹੜੀ ਤੇ ਸਾਰੇ ਜਾਣੇ ਖੁਸ਼ ਹੋ ਕੇ ਹੈਪੀ ਲੋਹੜੀ ਮਨਾਉਣਾ ਤੇ ਹੁਣ ਮੰਮਾ ਕੋਲ ਨਾ ਆਟਾ ਤੇ ਹੁਣ ਬਸ ਅਸੀਂ ਜਾਣ ਲੱਗੇ ਹਾਂ ਲੋਹੜੀ ਮਨਾਉਣ।
ਜਿਹੜਾ ਤੈਨੂੰ ਬਿੱਲ ਭੇਜਿਆ ਸੀ 1200 ਲੈ। ਗਗਨ ਸ਼ਾਲ ਕਿਹੜੇ ਰੰਗ ਚੌਲ ਪਤਾ ਨਹੀਂ ਇੱਥੇ ਪਏ ਖਾਲੀ ਪਤਾ ਨਹੀਂ ਇੱਥੇ ਨਹੀਂ ਸਹੀ। ਕਿੰਨੇ ਵਜੇ ਆਏ ਤੁਸੀਂ?
ਉਹ ਹੁਣ ਹੀ ਆਈ ਆ ਮੈਂ।
ਅੱਛਾ।
ਉਹ ਲੇਟ ਹੋ ਗਏ ਬਸ ਵਾਧੂ ਚੱਲੇ।
ਲੇਟ ਗਏ ਹੈ। ਭੀੜ ਵੇਖਿਆ ਕਿੰਨੀ ਬਾਜ਼ਾਰ 'ਚ?
ਬਾਜ਼ਾਰ 'ਚ ਬਹੁਤ ਭੀੜ ਆ।
ਔਰ ਦਮੂ ਨੂੰ ਨਹੀਂ ਲੈ ਕੇ ਗਏ ਨਾਲ?
ਆ ਜਿੱਥੇ ਚਕਲਾ ਰੱਖਿਆ ਇਹ ਦੱਸ ਇਹ ਟੁੱਟ ਜੂ ਪਰਾਤ ਦੇ ਉੱਤੇ ਰੱਖਿਆ।
ਟੁੱਟ ਜੇ ਤੇ ਟੁੱਟ ਜੇ ਤੇ ਕੋਈ ਗੱਲ ਨਹੀਂ। ਮੈਂ ਦਮੂ ਨਹੀਂ ਗਈ ਨਾਲ।
ਨਹੀਂ ਨਹੀਂ ਤੈਨੂੰ ਨੇ ਕਰਨ ਜਾਣਾ ਸੀ।
ਮੈਂ ਕਿਤੇ ਗਈ ਸੀ।
ਨਹੀਂ ਨਹੀਂ ਮੈਂ ਤਾਂ ਇੱਕ ਤਾਂ ਉਹ ਲਿਆਉਣੇ ਹਨ ਕੱਪ ਕੋਸਟਰ ਦੇ ਜਿਹੜੇ ਉਹ ਬਾਰ-ਬਾਰ ਥੱਲੇ ਰੱਖ ਕੇ ਉਹ ਰੰਗ ਨਾ ਪੇਂਟ ਦਾ ਖਰਾਬ ਹੋਈ ਜਾਂਦਾ ਸੀ।
ਕਿਹੜੇ ਪੋਸਟਰ?
ਕੱਪ ਥੱਲੇ ਰੱਖੀ ਜਿਹੜੀ ਪਲੇਟ ਜੀ ਉਹ।
ਅੱਛਾ ਹਾਂ, ਫਿਰ ਉਹ ਹੈਗਾ ਵੀ ਤੁਹਾਡੇ ਮਾਰਬਲ ਜਿਹਾ ਲੱਗਿਆ ਹੋਇਆ ਡਾਈਨਿੰਗ ਟੇਬਲ ਤੇ। ਉਹ ਕਰ ਲਾਂਗੇ ਆਪਾਂ। ਫਤਿਹ ਕੀ ਬੋਲਣ ਦਿਆ ਸੀ ਵਲੌਗ 'ਚ?
ਫਤਿਹ ਕਹਿ ਰਿਹਾ ਸੀਗਾ ਕਿ ਹੈਪੀ ਲੋਹੜੀ ਸਾਰਿਆਂ ਨੂੰ ਜੀ ਖੁਸ਼ੀ ਖੁਸ਼ੀ ਹੈਪੀ ਲੋਹੜੀ ਆਪਣੀ ਮਨਾਓ ਭੁੱਗਾ ਵਾਲੋ।
ਹੂੰ ਹੂੰ। ਅੱਛਾ। ਹਾਂ, ਬਸ ਅਸੀਂ ਵੀ ਆਟਾ ਗੁੰਨ ਕੇ ਨਾ ਲੱਗੀ ਆ ਮੈਂ ਸਮਾਨ ਪਾਉਣ। ਡੱਲ ਚ ਪਾਨੀ ਆ ਗਾਇਸ, ਜਿਹੜੀ ਤੁਸੀਂ ਹਮੇਸ਼ਾ ਕਹਿੰਦੇ ਹੁੰਦੇ, ਸਾਡੇ ਉਧਰ ਡੱਲ ਕਹਿੰਦੇ ਨੇ। ਤੇ ਅੱਜ ਨਾ ਮੈਂ ਆਟਾ ਗੁੰਨ ਰਹੀ ਹਾਂ ਤੇ ਬਲਿੰਦਰ ਮੇਰੇ ਨਾਲ ਕਿਚਨ 'ਚ ਖੜੇ ਨੇ। ਬਲਿੰਦਰ ਨੇ ਪ੍ਰੋਮਿਸ ਕੀਤਾ ਸੀ, ਬਲਿੰਦਰ ਨਿਭਾ ਰਹੇ ਨੇ ਉਹ। ਕਹਿੰਦੇ ਜੇ ਤੂੰ ਕਿਚਨ 'ਚ ਕੰਮ ਕਰਿਆ ਕਰੇਂਗੀ ਤੇ ਮੈਂ ਤੇਰੇ ਨਾਲ ਹੀ ਹੋਇਆ ਕਰਾਂਗਾ ਕਿਚਨ 'ਚ।
ਮੈਂ ਕਿਹਾ ਸੀਗਾ ਵੀ ਤੇ ਬਾਕੀ ਜੀ ਅੱਜ
ਮੈਨੂੰ ਕਈ ਕਹਿੰਦੇ ਕਹਿੰਦੇ ਗਗਨ ਦੀ ਲਾਈਫ ਇੰਨੀ ਬਿਜੀ ਕਿ ਵਿਚਾਰੀ ਦਾ ਵਲੌਗ ਕਿਚਨ ਤੋਂ ਸ਼ੁਰੂ ਹੁੰਦਾ, ਕਿਚਨ ਤੇ ਖਤਮ ਹੁੰਦਾ।
ਹਮ,
ਲੋ ਗਾਇਸ, ਹੁਣ ਨਾ ਸਾਡੀ ਸਬਜ਼ੀ ਬਣੀ ਪਈ ਹੈ। ਅਸੀਂ ਮਤਲਬ ਕੁਝ ਖਾਣ ਦਾ, ਸਪੈਸ਼ਲ ਖਾਣ ਦਾ ਕੁਝ ਵੀ ਮਨ ਨਹੀਂ ਹੈਗਾ, ਤੁਹਾਨੂੰ ਪਤਾ ਹਨਾ ਕੱਲ ਬਲਿੰਦਰ ਦੇ ਆਉਣ ਕਰਕੇ ਵੀ ਬਹੁਤ ਕੁਝ ਬਣਾਇਆ ਸੀ ਤੇ ਢਿੱਡ ਨਾ ਭਰਿਆ ਭਰਿਆ ਜਿਹਾ, ਤੇ ਅੱਜ ਸਵੇਰੇ ਵੀ ਆਲੂ ਦੇ ਪਰੌਂਠੇ ਖਾ ਲਏ ਤੇ ਕੁਝ ਵੀ ਨਹੀਂ ਜੀ ਕਰਦਾ ਪਿਆ ਖਾਣ ਨੂੰ।
ਤੇ ਅੱਜ ਆਟਾ ਗੁੰਨਿਆ ਗਿਆ ਜੀ ਹੁਣ ਆਪਾਂ ਨੇ ਮੂੰਗਫਲੀ ਦੀਆਂ ਰਿਉੜੀਆਂ ਪਾ ਲੈਣੀਆਂ ਨੇ ਬਸ ਹੁਣ ਅੱਗ ਬਾਲਣ ਲੱਗੇ ਆ ਲੋਹੜੀ ਦੀ।
ਹਾਂ, ਮੈਂ ਪਾਣੀ ਆ ਬਸ, ਹੱਥ ਧੋ ਲਵਾਂ। ਉਹ ਟਾਈਮ ਨਾਲ ਪਾਲਦੇ ਅੱਜ ਅਸੀਂ ਲਾਇਆ ਵੀ ਬਾਹਰੇ, ਅੱਗੇ ਅਸੀਂ ਅੰਦਰ ਲਾਉਂਦੇ, ਉੱਥੇ ਕੁਰਸੀਆਂ ਰੱਖ ਕੇ ਨਾ ਆਲੇ ਦੁਆਲੇ ਫਿਰ ਬੰਨੇ ਆ।
ਹਾਂਜੀ ਹਾਂਜੀ।
ਸਾਡੇ ਰਾਜੇ ਹੋਰਾਂ ਦੀ ਪਹਿਲੀ ਲੋਹੜੀ ਹੈ, ਪਰ ਦੋਨੋਂ ਇੱਥੇ ਨਹੀਂ ਹੈਗੇ ਉਹ। ਤੀਰਤ ਰੋਣ ਲੱਗ ਗਈ ਸੀ ਅੱਜ, ਬਹੁਤ ਰੋਈ ਉਹ ਮੇਰੀ ਵੀਡੀਓ ਦੇਖ ਕੇ।
ਅੱਛਾ ਜੀ।
ਹੋਰ ਇਮੋਸ਼ਨਲ ਹੋ ਗਈ। ਮੈਨੂੰ ਪਤਾ ਉਹ ਕਾਤੋਂ ਨਾ, ਇੱਕ ਕੁਛ ਤਾਂ ਮੈਨੂੰ ਦੇਖ ਕੇ ਹੋਈ ਸੀ, ਕੁਛ ਉਹਨੂੰ ਅਮਰਤ ਦੀ ਯਾਦ ਆ ਗਈ ਹੋਣੀ।
ਹਾਂ ਇਹ ਹੋ ਸਕਦਾ।
ਹੁੰਦਾ ਹੀ ਹੈ ਯਾਰ। ਉਹ ਵੀ ਦੋਨੇ ਪਤਾ ਨਹੀਂ ਕਦੋਂ ਇਕੱਠੇ ਹੋਣਗੇ, ਪਰਮਾਤਮਾ ਉਹਨਾਂ ਨੂੰ ਵੀ ਛੇਤੀ ਇਕੱਠੇ।
ਕਰੇ ਲੈ ਹੁਣ ਆਪਾਂ ਨੂੰ
ਤੇ ਆਟਾ ਗਗਨ ਕਿਸੇ ਚੀਜ਼ 'ਚ ਕੱਢ ਦੋ।
ਹੈਂ? ਨਹੀਂ ਅੱਛਾ ਪਰਾਤ ਚ।
ਲਓ ਜੀ।
ਜ਼ਿਆਦਾ ਸਮਾਨ ਨਾ ਖੋਲਦਾ ਹਨਾ। ਜ਼ਿਆਦਾ ਫਿਰ ਖਾਧਾ ਤੇ ਜਾਂਦਾ ਨਹੀਂ।
ਫੁੱਲੇ ਦਾ ਇੱਕ ਪੈਕਟ ਬਚਾ ਕੇ ਰੱਖੋ ਮੈਂ ਖਾਣੀ
ਅਸੀਂ ਪਹਿਲੀ ਵਾਰੀ ਨਾ ਮੂੰਗਫਲੀ ਲੋਹੜੀ ਦੀ ਮੋਰ ਚੋਂ ਲੈ ਕੇ ਆਏ ਆ। ਅਸੀਂ ਜਿੱਦਾਂ ਮਤਲਬ ਜਿਹੜੇ ਬਾਹਰ ਹੁੰਦੇ ਨੇ ਨਾ, ਉੱਥੋਂ ਨਹੀਂ ਲਈ ਹੈਗੀ। ਹੁਣ ਇਹ ਨਹੀਂ ਪਤਾ ਵੀ ਇਹ ਕਿੱਦਾਂ ਦੀ ਹੈ, ਭੁੰਨੀ ਹੋਈ ਤਾਂ ਇਹ ਕਾਹਤੋਂ, ਮੈਨੂੰ ਤਾਂ ਐਂ ਲੱਗਦਾ ਇੱਥੇ ਕੋਈ ਰੰਗ ਜਿਹਾ ਚਾੜਿਆ ਹੋਇਆ। ਕਹਿ ਦਿੰਦੇ ਨੇ ਕਿ ਭੁੰਨੀ ਹੋਈ ਹੈ ਇਹ। ਲਓ ਜੀ, ਆਪਾਂ ਇਹਦੇ ਚ ਇੰਨੀ ਕੁ ਮੂੰਗਫਲੀ ਪਾਉਂਦੇ ਆ ਤੇ ਆਹ ਆਪਾਂ ਨਾਲ ਰੱਖ ਲੈਂਦੇ ਹਾਂ ਏਦਾਂ ਕਰਕੇ। ਗੱਚਕ ਆਹ ਦੂਸਰੀ ਗੱਚਕ,
ਤਿਲ।
ਆਹ ਰਿਓੜੀਆਂ ਤੇ ਤਿਲ।
ਤਿਲ।
ਫਤਿਹ, ਗੱਡੀ 'ਚ ਨਾ ਉਹ ਪਿਆ ਹੋਣਾ ਤਿਲ ਵਾਲੇ ਲਿਫਾਫੇ।
ਲੌਕ ਹੈ ਗੱਡੀ।
ਨਹੀਂ ਨਹੀਂ, ਇਹਦੇ 'ਚ ਹੀ। ਅੱਛਾ, ਤਿਲਾਂ ਦੀ ਨਾ ਉਹਨੇ ਪੈਕਿੰਗ ਕਰ ਰੱਖੀ ਸੀਗੀ ਬਿਲਕੁਲ ਨਿੱਕੀ ਨਿੱਕੀ ਜੀ।
ਅੱਛਾ ਜੀ।
ਨਹੀਂ ਮੈਂ ਤੇਲ ਉਹਦੇ ਵਿੱਚ ਹੀ ਰੱਖ ਦਿਆ
ਫਿਰ ਮੈਂ ਉਹਦੇ ਕੋਲ ਪੈਕ ਨਹੀਂ, ਆਪਾਂ ਇੱਥੇ ਵੀ ਲਿਆਂਦੇ ਸੀਗੇ ਤਿਲ।
ਨਹੀਂ
ਕੱਲ ਵਾਲੇ ਸਮਾਨ 'ਚ ਲਿਆਂਦੇ ਸੀ ਤਿਲ ਆਪਾਂ ਨੇ।
ਕਿਤੇ ਆਉਂਗਾ ਨਹੀਂ।
ਨਹੀਂ ਜੀ, ਨਹੀਂ ਵੀ ਹੋਏ, ਉਹ ਤਾਂ ਚੱਲ ਮੈਂ ਖੋਲਾਂਗੀ।
ਉਹ ਥੱਲੇ ਦੇਖੂਗਾ ਉਹ ਲੋਹਾ ਪਿਆ ਉਹ।
ਆਹ ਸੀਗੇ। ਆ ਬੰਦ ਕਰ ਦੇ ਫਤਿਹ ਡੱਬਾ। ਇਹ ਮੈਂ ਫਿਰ ਚੀਜ਼ 'ਚ ਕੱਢਦੀ ਹਾਂ। ਸਟੀਲ ਦੀ ਕਰਨੀ ਸੀ ਪਹਿਲਾਂ। ਕਿਵੇਂ ਲੱਗ ਰਿਹਾ ਤੁਹਾਨੂੰ ਮੇਰੇ ਨਾਲ ਲੋਹੜੀ ਸੈਲੀਬ੍ਰੇਟ ਕਰ?
ਬਹੁਤ ਵਧੀਆ।
ਅੱਛਾ ਫਤਿਹ, ਕੱਲ ਨਾ ਆਪਣੇ ਭੈਣ ਭਰਾਵਾਂ ਦੇ ਬਹੁਤ ਕਮੈਂਟ ਆਏ ਸਾਰਿਆਂ ਦੇ, ਇੰਨੇ ਜ਼ਿਆਦਾ, ਮਤਲਬ ਇੰਸਟਾਗ੍ਰਾਮ ਵੀ ਮੇਰਾ ਭਰਿਆ ਪਿਆ।
ਜੀ।
ਜਿੰਨਾ ਪੋਸੀਬਲ ਹੋਇਆ ਮੈਂ ਰਿਪਲਾਈ ਦਿੱਤਾ ਤੇ ਬਾਕੀ ਤੁਹਾਨੂੰ ਪਤਾ ਬਿਜੀ ਸੀਗੇ ਤੇ ਰਿਪਲਾਈ ਦੇ ਨਹੀਂ ਪਾਏ ਹੈਗੇ। ਤੇ ਹੁਣ ਤੁਹਾਡਾ ਨਾ ਆਪਾਂ ਮਤਲਬ ਦੋਨੋਂ ਇੱਥੇ ਖੜੇ ਹੋ ਕੇ thank you ਕਰਦੇ ਆ ਕਿ ਤੁਸੀਂ ਸਾਨੂੰ ਇੰਨੀਆਂ ਵਿਸ਼ਿਜ਼ ਦਿੱਤੀਆਂ, ਇੰਨਾ ਪਿਆਰ ਕਰਦੇ ਹੋ, ਇੰਨੇ ਕਮੈਂਟ ਆਏ, ਇੰਨੇ ਕਮੈਂਟ ਆਏ, ਉਹ ਹੋ ਸੱਚੀ ਉਹ ਕਮੈਂਟ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੈਨੂੰ ਤਾਂ ਖੁਸ਼ੀ ਹੋਈ ਹੋਈ ਬਲਿੰਦਰ ਆਏ ਨੇ, ਮੇਰੇ ਨਾਲੋਂ ਵੱਧ ਤੁਹਾਨੂੰ ਹੋਈ।
Thank you ਜੀ ਸਾਰਿਆਂ ਦਾ। ਬਿਲਕੁਲ ਜੀ ਬਿਲਕੁਲ। ਬਹੁਤ ਵਧੀਆ ਲੱਗਿਆ ਜੀ। ਇਹ ਇਹ ਇਹਨਾਂ ਨੇ ਇੰਨਾ ਸੋਹਣਾ ਮੇਰਾ welcome ਕੀਤਾ ਸਾਰੇ ਪਰਿਵਾਰ ਨੇ।
ਹਾਂ, ਉਹ ਤੁਸੀਂ ਵੀਡੀਓ ਦੇਖੀ ਹੋਣਾ ਵੀ ਆਪਾਂ ਕਿੰਨਾ ਸੋਹਣਾ welcome ਕੀਤਾ।
ਕੇਕ ਵਗੈਰਾ ਕੱਟਿਆ, ਬਾਕੀ ਫਲਾਵਰ ਬੁਕੇਸ ਦਿੱਤੇ।
ਉਹ ਤਾਂ ਦੇਣੇ ਹੀ ਸੀਗੇ।
ਅਤੇ ਬਹੁਤ ਵਧੀਆ ਇਹਨਾਂ ਨੇ ਮੇਰਾ welcome ਕੀਤਾ ਅਤੇ ਬੜਾ ਵਧੀਆ ਲੱਗਿਆ। ਅਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਧੰਨਵਾਦ ਅਤੇ ਸਾਰਿਆਂ ਨੂੰ ਸਾਡੇ ਬਾਸੀ ਵਲੋਗ ਦੇ ਸਾਰੇ ਵਿਊਅਰਸ ਭੈਣ ਭਰਾਵਾਂ ਨੂੰ ਬਹੁਤ ਬਹੁਤ ਹੈਪੀ ਲੋਹੜੀ ਜੀ।
ਬਸ। ਹਾਂਜੀ, ਹੈਪੀ ਲੋਹੜੀ। ਤੇ ਚਲੋ ਫਿਰ ਹੁਣ ਆਪਾਂ ਕਰੀਏ ਤਿਆਰੀ।
ਤੁਸੀਂ ਸਾਰੇ ਆਪਣੇ ਪਰਿਵਾਰ ਨਾਲ ਸੋਹਣੀ ਸੋਹਣੀ ਹੈਪੀ ਲੋਹੜੀ ਮਨਾਓ, ਵਧੀਆ ਜੀ।
ਹਾਂ, ਖੁਸ਼ ਰਹੋ ਸਾਰੇ ਜਣੇ।
ਅਤੇ ਸਾਰਿਆਂ ਨੂੰ ਗੁੱਡ ਵਿਸ਼ਿਸ ਨੇ।
ਆ ਆ ਗਿਆ ਮੇਰੀ ਖੰਡ ਦੁੱਧੂ ਵੈਸ਼ੀ ਲੈ ਕੇ ਕਿ ਚੱਲੀ ਏ।
ਉਹ ਲੈ ਜਾਣਾ
ਆ ਮੇਰੇ ਪੁੱਤ ਦੀ ਡਿਊਟੀ ਹੈ, ਆਪਣੀ ਡਿਊਟੀ ਦਾ ਪੱਕਾ ਹੈ ਮੇਰਾ ਪੁੱਤ, ਐ ਪੂਰੇ ਟਾਈਮ ਤੇ ਦੁੱਧ ਲੈਣ ਤੁਰ ਪੈਂਦਾ ਹੈ। ਲੈ ਪਰ ਨਹੀਂ ਤਾਂ ਆਪਾਂ ਇੱਧਰ ਤਿਆਰੀ ਕਰ ਰਹੇ ਹਾਂ। ਲਓ ਬਲਿੰਦਰ, ਮੇਰਾ ਕੈਮਰਾਮੈਨ ਆ ਚੁੱਕਿਆ। ਆਪਾਂ ਫੁੱਲੇ ਆ ਦੇਖੋ, ਆਹ ਵਾਲੇ ਤਿਲਾਂ ਦੀ ਨਾ ਬਿਲਕੁਲ ਨਿੱਕੀ ਨਿੱਕੀ ਪੈਕਿੰਗ ਕਰ ਰੱਖੀ ਹੈ।
ਫੁੱਲੇ।
ਮੈਂ ਕਿਹਾ ਇਹ ਤਾਂ ਤੁਸੀਂ ਖੇਡਾਂ ਖੇਡ ਰੱਖੀਆਂ ਨੇ ਵੀ ਦੱਸ।
ਅਸੀਂ ਗਾਇਸ ਸੰਗਰੂਰ ਤੋਂ ਬਹੁਤ ਛੇਤੀ ਆ ਗਏ ਸੀਗੇ। ਕੁਝ ਜ਼ਿਆਦਾ ਸਮਾਨ ਲਿਆ ਨਹੀਂ।
ਬਸ ਸਿਰਫ ਨੈਕਸਸ ਚ ਲਾਇਆ ਹੈ।
ਦੇਖਦੇ ਹਾਂ ਇੱਕ ਗੇੜਾ ਹੋਰ ਲਾਵਾਂਗੇ। ਹਾਂ ਨੈਕਸਸ ਉਹਨਾਂ ਨੂੰ ਪਤਾ ਵੀ ਅਸੀਂ ਉੱਥੇ ਨੈਕਸਸ ਤੁਹਾਨੂੰ ਪਤਾ ਅਸੀਂ ਨੈਕਸਸ ਤੋਂ ਸ਼ਾਪਿੰਗ ਕਰਦੇ ਹੁੰਦੇ ਆ ਟ੍ਰੈਂਡੀ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਚੱਲਦੀਆਂ ਹੁੰਦੀਆਂ ਨੇ। ਮੈਂ ਇੱਕ ਲੈ ਕੇ ਆਈ ਹਾਂ ਆਪਣੀ ਜੀਨਸ ਦੋ ਮੈਂ ਜਸਟ ਟੌਪ ਲਏ ਨੇ ਔਰ ਇੱਕ ਮੈਂ ਲਈ ਹੈ ਵੂਲਨ ਦਾ ਜਿੱਦਾਂ ਟਰਾਊਜ਼ਰ ਟਾਈਪ ਨਹੀਂ ਹੁੰਦਾ ਹੈਗਾ ਕਾਫੀ ਕੰਫਰਟੇਬਲ ਸੀਗਾ।
ਦੱਸ ਦੇ ਕਿੱਥੇ ਆ ਢੱਕਣ ਰੱਖਣਾ।
ਕੀ ਪੁੱਤ? ਢੱਕਣ ਇਹਦਾ ਇਹ ਉਧਰਲੀ ਸਾਈਡ ਤੇ ਦੇਖ ਖੰਡ। ਤੇ ਖੰਡ ਸਵੇਰੇ ਆਪਾਂ ਜਾਣਾ ਹੈ ਤੇ ਤੂੰ ਤੇ ਦਮੂ ਘਰੇ ਰਹੋਗੇ ਚੰਗਾ ਮੇਰਾ ਪੁੱਤ? ਠੀਕ ਹੈ ਖੰਡ? ਉਹ ਤੋਂ ਬਾਅਦ ਆਪਾਂ ਚੱਲਾਂਗੇ ਫਿਰ ਨੈਕਸਟ ਡੇ ਚੰਡੀਗੜ੍ਹ। ਲੋ ਗਾਇਸ ਬਾਹਰੋਂ ਤਿਆਰੀ ਹੋ ਗਈ ਆ। ਤੇ ਆਪਾਂ ਸਮਾਨ ਲੈ ਕੇ ਚੱਲੀਏ ਸਾਰਾ। ਠੰਡ ਲੱਗਣ ਦੀ ਬੜੀ ਤੇ ਸ਼ਾਲ ਤੇ ਮੈਂ ਲਾ ਤਾ ਮੈਂ ਕਿਹਾ ਚੱਲ ਹੁਣ ਅੱਗ ਕੋਲੇ ਬਹਿਣਾ ਤੇ ਨਿੱਘ ਆ ਜਾਣਾ। ਲਓ ਜੀ, ਸਾਰਾ ਸਮਾਨ ਇਹਦੇ ਚ ਸੈੱਟ ਕਰ ਲਿਆ। ਮੈਂ ਪੌਪਕੌਰਨ ਖੋਲੇ ਨਹੀਂ ਮੈਂ ਕਿਹਾ ਚਿੱਲੇ ਹੋ ਜਾਣੇ ਨੇ। ਉੱਥੇ ਜਾ ਕੇ ਖੋਲਦੇ ਆ। ਅਜੇ ਆਡੀਅੰਸ ਆਈ ਨਹੀਂ ਹੈਗੀ ਸਾਡੀ। ਮੋਰ ਵਾਲੀ ਮੂੰਗਫਲੀ ਮੈਂ ਖਾ ਕੇ ਦੇਖੀ ਮੈਨੂੰ ਤਾਂ ਲੱਗਿਆ ਨਹੀਂ ਕੁਛ।
ਅੱਛਾ।
ਹੂੰ ਬਾਕੀ ਬਾਕੀ ਸਾਰੇ ਜਣੇ ਦੱਸਣਗੇ। ਆ ਲਓ। ਹੂੰ ਹੂੰ। ਲੈ ਇੱਥੇ ਰੱਖ ਦੇ।
ਲਓ
ਹਾਏ ਸੇਕ ਪਿਆ ਨਾ ਮਾੜਾ ਜਿਹਾ ਆਰਾਮ ਜਿਹਾ ਆਇਆ ਹਨਾ।
ਲੋਹੜੀ ਦਾ ਸਮਾਨ ਆ ਗਿਆ।
ਹੋਰ।
ਤੇ ਹੁਣ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਦੀ ਉਹਨਾਂ ਦੀ ਆਉਣ ਦੀ ਬੇਸਬਰੀ ਨਾਲ ਉਡੀਕ ਆ ਸਾਨੂੰ।
ਭਾਜੀ ਦਰਸ਼ਕ ਰਹਿ ਗਏ ਬਸ ਸਾਡੇ।
ਹੂੰ।
ਉਹਦੇ ਦਿਮਾਗਾ ਇਹ ਕਿਹੜਾ ਖਾਣੇ ਨੇ। ਮੱਥਾ ਟੇਕਣਾ ਜਿੰਨੇ ਫੂਕੇ ਦੇ ਚੰਗੇ ਹੁੰਦੇ ਨੇ ਉਹਦੇ।
ਲੈ ਨਹੀਂ ਤੇ
ਬਸ ਫਿਰ ਇਹ ਤਾਂ ਸਾਰੇ ਹੀ ਉਹ ਕਰ ਦੋ ਬਾਅਦ ਚ ਕੰਮ ਵੀ ਨਹੀਂ ਆਉਣੇ ਕਿਸੇ।
ਬਸ ਬਸ ਕਰ ਲੈ ਲੈ।
ਐ ਰੁਲੀ ਜਾਣਗੇ।
ਆਓ ਬਈ।
ਦਿਖਾ ਦੇਣਾ ਉਹ। ਲਓ ਲਓ
ਲੈ ਹੁਣ ਇੱਕ ਲੀਲ ਕੌਣ ਬਣਾਊਗਾ?
ਲੀਲ ਪਰਨੀਤ ਬਣਾਊਗਾ ਉਹ ਸੋਨੂ ਵਾਲੇ ਫੋਨ ਚ
ਫਤਿਹ
ਉਹ ਉੱਡ ਗਿਆ ਫਤਿਹ
ਬਣਾਉ
ਕਿੱਧਰ ਗਿਆ?
ਕਿੱਧਰ ਉੱਡ ਗਿਆ?
ਲੈ ਟਾਈਮ ਤੇ ਉਹ ਗਿਆ ਹੋਇਆ ਪਰਨੀਤ ਬੁਲਾਉਣ।
ਮੰਮੀ ਨੂੰ ਬੁਲਾ ਲਓ।
ਦਾਦੀ ਨੂੰ ਬੁਲਾਉਣ ਗਿਆ ਹੈ ਦਾਦੀ ਨੇ ਰਜਾਈ ਕਿਤੇ ਸੌਖੀ ਥੋੜੀ ਛੱਡ ਦੇਣੀ ਹੈ
ਹੋਰ ਪਾ ਦੋ। ਚਲ
ਤਿਆਗ ਕਰਨਾ ਪੈਣਾ ਰਜਾਈ ਦਾ। ਚਲ ਤੇ ਟੇਕੋ ਮੱਥਾ।
ਚਲ ਤੁਸੀਂ ਤਾਂ ਟੇਕੋ। ਚਲੋ ਤਾਂ ਆ ਜਾਓ ਕਹਿੰਦੇ
ਈਸ਼ਰ ਆਏ ਦਲਿੱਦਰ ਜਾਏ ਦਲਿੱਦਰ ਚੁੱਲ੍ਹੇ ਪਾਏ। ਈਸ਼ਰ ਆਏ ਦਲਿੱਦਰ ਚੁੱਲ੍ਹੇ ਪਾਏ।
ਆਏ ਦਲਿੱਦਰ ਜਾਏ ਦਲਿੱਦਰ।
ਈਸ਼ਵਰ
ਦਮਨ ਲਿਓ ਟੇਕ ਲਓ ਬੱਚੇ। ਆ ਫੜੋ ਫੜਾ ਦੋ
ਹੂੰ ਟੇਕਦੇ ਹਾਂ ਕੋਈ ਨਾ।
ਤੇ ਦੇਖੋ ਅੱਗ ਵੀ ਕਿੰਨੀ ਜ਼ੋਰ ਨਾਲ
ਦੇਖ ਲੈ ਦਮੂ ਮੱਥਾ
ਹੋਰ
ਚੱਲਣ ਲੱਗ ਗਈ।
ਪੁੱਤ।
ਗਰਮ।
ਉਹ ਤਿਲ ਪਾਏ ਨਾ ਤਿਲਾਂ ਕਰਕੇ।
ਤਿਲ ਪਾਏ ਨੇ ਉਹਦੇ ਕਰਕੇ ਹੋਇਆ ਕੰਮ।
ਰੀਲ ਹੀ ਬਣਾਈ ਹੈ
ਲਿਓ ਵੀ ਦਿਓ ਦਿਲ।
ਪਰਮਾਤਮਾ।
ਠੀਕ ਰੀਲ
ਕੋਈ ਨਹੀਂ ਗੱਲ।
ਪਾਗਲ ਹੀ ਚੰਗੇ ਆਈ ਪਾਗਲ ਹੀ ਚੰਗੇ ਕੋਈ ਗੱਲ ਨਹੀਂ
ਆਈ ਕੋਈ ਨਹੀਂ ਗੱਲ ਪਾਗਲ ਹੀ ਠੀਕ ਆ।
ਕੋਈ ਨਹੀਂ ਗੱਲ ਕੋਈ ਨਹੀਂ ਗੱਲ।
ਹੋਰ ਕੋਈ ਨਹੀਂ ਗੱਲ ਪਾਗਲ ਹੀ ਠੀਕ।
ਉਹ ਜਾਣੇ ਉਹ ਜਾਣੇ।
ਉਹ ਜਾਣ ਉਹ ਜਾਣ। ਦਾਦੀ ਸਾਡੀ ਕਹਿੰਦੇ ਹੁੰਦੇ ਸੀ, ਉਹ ਜਾਣ।
ਉਹ ਜਾਂਦਾ ਹੀ।
ਓਏ।
ਓ ਵਾਓ ਕਿੰਨੇ ਵਾਲਾ ਇਹ?
ਉਹ ਤਾਂ ਘੱਟ ਚੱਲਿਆ ਹਣ ਉਹ ਤਾਂ ਘੱਟ ਚੱਲਿਆ ਹਣ
ਹੈ? ਆਡੀਅੰਸ ਨੇ ਤਾਂ ਆਡੀਅੰਸ ਨੇ ਤਾਂ ਟੇਢੀ ਕਰ ਲੈਣੀ।
ਹੈਪੀ ਲੋਹੜੀ।
ਹੈਪੀ ਲੋਹੜੀ। ਹੁਣ ਕਹੋ ਸਾਰੇ ਜਾਣੇ ਹੈਪੀ ਲੋਹੜੀ।
ਆਪਣੇ ਪਿੰਡ ਜਿਹੜਾ ਹੈਪੀ ਹੁੰਦਾ ਸੀ ਉਹਨੂੰ ਵੀ ਐਵੇਂ ਕਹਿੰਦੇ ਹੈਪੀ ਉਹਨੇ ਮੁੜ ਕੇ ਦੇਖਣਾ ਕਹਿਣਾ ਹੈਪੀ ਉਹਨੇ ਮੁੜ ਕੇ ਦੇਖਣਾ।
ਬਾਅਦ ਕਹਿ ਲੋਹੜੀ।
ਜੇ ਹੁਣ ਦੀਵਾਲੀ ਕਹਿਣਾ ਹੈਪੀ ਉਹਨੇ ਵੇਖਣਾ ਆਲੇ ਦੁਆਲੇ ਹੀ ਲੁਕ ਜਾਣਾ ਫਿਰ ਕਹਿਣਾ ਦੀਵਾਲੀ।
ਤੂੰ ਤਾਂ ਅੰਬ ਦਾ ਬੂਟਾ ਮੈਂ ਇਮਲੀ ਬਣ ਜਾਵਾਂ ਚੁੱਕ ਚੁੱਕ ਕੇ ਲੱਗ ਜਾਂਦੇ ਕਾਲਜੇ ਰਤੀਆ ਫਰਕ ਨਾ ਪਾਵਾਂ।
ਤੂੰ ਰਾਜ ਦੇ ਦਿਓਰ ਬਣਾਉਣ ਨੂੰ ਫਿਰਦੀ ਆ ਉਹਦੇ ਉਹਦੇ ਬੋਲ ਚੱਜ ਨਾਲ ਪਾ।
ਹੌਲੀ ਬੋਲੀ ਪਾਈ ਕਿ ਫਾਹ ਵੱਢਿਆ।
ਬੋਲੀ ਤੂੰ ਪਾ ਕੇ ਬੋਲੀ ਉਹ ਗੱਲਾਂ ਸੁਣਾਤੀਆਂ ਹਾਂ ਗਿੱਧਾ ਪਾਓ ਨੀ।
ਚਲੋ।
ਬਲੌਗ ਬਣਾਊਗੀ।
ਬਣਾ ਫਿਰ ਤੂੰ ਤੂੰ ਕਿਹੜਾ ਦਿਓਰ ਨੂੰ ਗਾਲਾਂ ਕੱਢ ਰਹੀ ਬੋਲੀ ਪਾਣੀ ਪਾ
ਲੈ ਪਾਓ ਫਿਰ ਬੋਲੀ। ਹੋਰ।
ਮੈਂ ਕਿਵੇਂ ਬਾਈ ਨੂੰ ਭੁੱਲ ਗਈ।
ਆ ਨੀ ਆ ਪਾ ਦੋ ਲਿਆ ਦੋ ਲਿਆ ਦੋ ਦਿਓਰਾ ਤੇਰਾ ਕੁੜਤਾ ਧੋ ਦਿਆਂ ਵਿੱਚ ਪਾ ਕਲਮੀ ਸ਼ੋਰਾ ਵਿੱਚ ਪਰਜਾਈਆਂ ਦੇ ਬੋਲ ਕਲੈਰੀਏ ਮੋਰਾ ਵਿੱਚ ਪਰਜਾਈਆਂ
ਕਲਮੀ ਸੋਰਾ ਵਿੱਚ ਪਰਜਾਈਆਂ ਦੇ ਬੋਲ ਕਲੇਰੀ ਮੋਰਾ ਵਿੱਚ ਪਰਜਾਈਆਂ ਦੇ।
ਚੱਲ ਸਿੰਮੂ ਦੇ ਦੇ ਗੇੜਾ ਦੇ ਦੇ ਗੇੜਾ।
ਦੇ ਬੋਲ ਕਲੈਰੀਏ ਮੋਰਾ ਸੜਕ ਤੋਂ ਟਰੱਕ ਲੰਘਣਾ ਉਹਨੇ ਕਹਿਣਾ ਜਨਾਨੀਆਂ ਸ਼ਦੈਣ ਹੋ ਗਈਆਂ ਰਜਿੰਦਰ ਮੈਂ ਸ਼ੁਰੂ ਕਰਤਾ ਹੁਣ ਤੂੰ ਪਾ ਕਿਹੜੀ ਬੋਲੀ ਪਾਣੀ ਤੂੰ।
ਹੁਣ ਪਾ ਵਰਲਡ ਫੇਮਸ ਬੋਲੀ ਪਾਓ ਰੂ ਰੂ ਰੂ।
ਉਹ ਦਿਓਰ ਤੇ ਨਹੀਂ ਹੈਗੀ ਉਹ ਦਿਓਰ ਤੇ ਨਹੀਂ ਹੈਗੀ ਨਹੀਂ ਉਹ ਕਿਹੜੀ ਲਿਆ ਦਿਓ ਰਾਤ ਤੈਨੂੰ ਅੱਡ ਕਰ ਦਿੰਨੀ ਆ
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਉਤਾਰ ਤੇ ਪਾਣੀਆਂ ਬੋਲੀਆਂ ਦਿਓਰ ਤੇ। ਚੱਲ ਫਿਰ ਪਾਓ।
ਸਾਰੀ ਦੇ ਕੇ ਸ਼ੇਰ ਕਾ ਆਟਾ ਵੇ ਨਿਤ ਕੌਣ ਲੜੇ ਕੌਣ ਪਟਾਵੇ ਚਾਟਾ ਵੇ ਨਿਤ ਕੌਣ
ਲੈ ਦਿਓ ਰਾਤ ਤੈਨੂੰ ਅੱਡ ਕਰ ਦਿੰਨੀ ਆ ਆਵੇ ਚਾਟਾ ਵੇ ਨਿਤ ਕੌਣ ਨਹੀਂ ਏਦਾਂ ਵੀ ਲਿਆ ਦਿਓ ਰਾਤ ਤੈਨੂੰ ਅੱਡ ਕਰ ਦਿੰਨੀ ਆ ਦੇ ਕੇ ਸਿਰ ਤੇ ਹੋ ਗਿਆ ਵੇ ਮੇਰੇ ਦੁੱਖਾਂ ਦਾ ਸੀਰੀ ਕਿਉਂ ਅੱਡ ਹੋ ਗਿਆ ਵੇ ਮੇਰੇ ਦੁੱਖਾਂ ਦਾ ਸੀਰੀ ਅੱਡ ਕਿਹੜਾ ਸਾਹਮੋ ਸਾਹਮਣੇ ਦਾ ਹੋਏ ਪਏ।
ਫੇਰ ਪਨੀਰੀ ਤੂੰ ਅੱਡ ਹੋ ਗਿਆ ਵੇ ਮੇਰੇ ਦੁੱਖਾਂ ਦਾ ਸੀਰੀ
ਹੁਣ ਬਬਲੀ ਨਾਲ ਮੈਂ ਵਰਤਣਾ ਸਾਹਮਣੇ ਆ।
ਮੱਥਾ ਟੇਕ ਕੇ ਮੱਥਾ ਮੇਰੇ ਨਾਲ ਵੀ ਨਹੀਂ
ਤੂੰ ਅਮਨ ਨਾਲ। ਹੈਂ? ਨਹੀਂ ਬਬਲੀ ਮੇਰੇ ਸਾਹਮਣੇ ਆ।
ਨਾ ਸਾਹਮਣੇ ਸਾਹਮਣੇ ਛੇਤੀ
ਸਾਹਮਣੇ ਆਪਾਂ ਇੱਦਾਂ ਛੇਤੀ ਟੱਚ ਚ ਆ ਜਾਂਦੇ ਆ
ਬਬਲੀ ਕਹਿੰਦੀ ਨੇ ਕੱਲ ਕਹਿੰਦੀ ਮੈਂ ਉੱਧਰ ਆ ਜਾਨੀ ਮੈਂ ਕਿਹਾ ਉਹ ਤੇਰੇ ਸਾਹਮਣੇ ਪੈਂਦਾ ਨਾ ਹੁਣ ਕੋਈ ਗੱਲ ਨਹੀਂ
ਫਿਰ ਉਹ ਕਾਟੀ ਪੈ
ਬਬਲੀ
ਤਸਵੀਰ ਤਸਵੀਰ ਮੈਂ ਬਗੈਰ ਸੇ ਜਾ
ਉਹ ਜ਼ਿਆਦਾ ਕਾਟੀ ਪਾ
ਉਹ ਬੇਬੇ ਉਧਰ ਵੱਡਾ ਕ੍ਰਾਸ
ਹੋਇਆ ਲੋਟ ਹੋ ਗਿਆ ਕੰਮ
ਸਾਡੀ ਸਿੰਘ ਹੋਰ ਪਾ ਇੱਕ ਬੋਲੀ।
ਇੱਕ ਵਾਰੀ ਹੋਰ।
ਉਹ ਕਿਵੇਂ ਜੇ ਪਾਈ ਸੀ ਮੈਂ ਤਾਂ ਭੁੱਲ ਗਈ
ਲੈ ਹੁਣ ਤੂੰ ਪਾ ਕੇ ਹੁਣ ਭੁੱਲ ਵੀ ਗਈ ਛੇਤੀ। ਉਹੀ ਸੀ ਆ ਜਿਹੜੀ ਪਾਈ ਦੇ ਵਿੱਚ ਰੋਲਤੀ ਲਿਆ ਦੋ ਰਾਤ ਨੂੰ ਅੱਡ ਕਰ ਦਿੰਨੀ ਆ ਦੇ ਕੇ ਸੇਰ ਕਾ ਆਟਾ ਵੇ ਨਿੱਤ ਕੌਣ ਲੜੇ ਕੌਣ ਪਟਾਵੇ
ਪਾ ਤਾਂ ਦਿੱਤੀ ਉਹ
ਇਹ ਤਾਂ ਪਟਾ ਲਿਆ ਝਾਟਾ ਤਾਂ।
ਝਾਟਾ ਹੋਰ ਪਾਈ ਇਹਨੇ ਝਾਟਾ ਪਟਾ ਲਿਆ ਸੀ
ਇਹ ਉਹ ਪੈ ਗਈ।
ਹੂੰ
ਤਾਂ ਹੀ ਅੱਡ ਕੀਤਾ ਫੇਰ ਉਹਨੂੰ।
ਤੂੰ ਤਾਂ ਦੇ ਅੰਬ ਦਾ ਬੂਟਾ ਮੈਂ ਇਮਲੀ ਬਣ ਜਾਵਾਂ ਚੁੱਕ ਚੁੱਕ ਕੇ ਤੇਰੇ ਲੱਗ ਜਾ।
ਇਹਨੂੰ ਬੁਝਾ ਕੇ ਨਾ ਸਵੇਰੇ ਫੇਰ ਲੱਗ ਪੈ ਜਾਣਗੇ ਧੂਣੀ।